ਕਿ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਵਿਦਵਾਨ ਪੰਡਤ ਜਨ ਪਹੁੰਚੇ। ਗੁਰੂ ਅਮਰਦਾਸ ਸਾਹਿਬ ਜੀ ਨੂੰ ਕਹਿਣ ਲੱਗੇ, ਕਹਿੰਦੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ, ਸਾਨੂੰ ਇੱਕ ਗੱਲ ਦਾ ਇਹ ਸਾਡੇ ਮਨ 'ਚ ਸ਼ੰਕਾ ਤੇ ਦੂਰ ਕਰ ਦਿਓ। ਸਤਿਗੁਰੂ ਕਹਿੰਦੇ ਕੀ? ਕਹਿਣ ਲੱਗੇ ਵੀ ਸੰਸਾਰ ਦੇ ਵਿੱਚ ਵੇਦ ਸ਼ਾਸਤਰ ਤੇ ਪਹਿਲਾਂ ਹੀ ਸਨ, ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਵੀ ਸਨ ਇਹ ਵੇਦ ਸ਼ਾਸਤਰ ਸਿਮਰਤੀਆਂ, ਇਹਨਾਂ ਨੂੰ ਪੜ੍ਹ ਕੇ ਵੀ ਸੰਸਾਰ ਦੇ ਜੀਵਾਂ ਦਾ ਭਲਾ ਹੁੰਦਾ ਸੀ। ਪਹਿਲਾਂ ਤੇ ਇਹੋ ਪੜ੍ਹਦੇ ਰਹੇ, ਇਹਨਾਂ ਦੀ ਵਿਚਾਰ ਤੇ ਚੱਲਦੇ ਰਹੇ। ਤੇ ਜਦੋਂ ਗੁਰੂ ਨਾਨਕ ਸਾਹਿਬ ਆਏ ਸੰਸਾਰ ਵਿੱਚ, ਇਹਨਾਂ ਨੇ ਗੁਰਬਾਣੀ ਉਚਾਰਨਾ ਕੀਤੀ, ਗੁਰਬਾਣੀ। ਤੇ ਜਦੋਂ ਵੇਦਾਂ ਸ਼ਾਸਤਰਾਂ ਦੇ ਪੜ੍ਹਨ ਦੇ ਨਾਲ, ਵਿਚਾਰਨ ਦੇ ਨਾਲ ਹੀ ਜੀਵ ਦਾ ਭਲਾ ਹੋ ਜਾਂਦਾ, ਤੇ ਫਿਰ ਗੁਰਬਾਣੀ ਉਚਾਰਨੀ ਐਵੇਂ ਵਾਧੂ ਦਾ ਕੰਮ ਨਹੀਂ। ਇਹਦਾ ਕੀ ਫਾਇਦਾ ਸੀ ਗੁਰਬਾਣੀ ਉਚਾਰਨ ਦਾ? ਧੰਨ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਕਿਉਂ ਉਚਾਰਨ ਕੀਤੀ? ਇਹ ਸ਼ੰਕਾ ਸਾਡੇ ਮਨ ਵਿੱਚ ਤੁਸੀਂ ਦੂਰ ਕਰੋ। ਧੰਨ ਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਇਹਨਾਂ ਦੇ ਮਨ ਦਾ ਇਹ ਸ਼ੰਕਾ ਦੂਰ ਕਰਨ ਵਾਸਤੇ ਗੁਰਬਾਣੀ ਦਾ ਬਚਨ ਉਚਾਰਨ ਕੀਤਾ, ਇੱਕ ਸ਼ਬਦ ਉਚਾਰਨ ਕੀਤਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਪਿਆਰਿਓ ਇੱਕ ਗੱਲ ਸੁਣੋ, ਠੀਕ ਹੈ ਵੇਦਾਂ ਸ਼ਾਸਤਰਾਂ ਨੂੰ ਪੜ੍ਹ ਕੇ ਵੀ ਸੰਸਾਰ ਦੇ ਜੀਵਾਂ ਦਾ ਭਲਾ ਹੁੰਦਾ ਸੀ, ਪਰ ਕਿੰਨਿਆਂ ਕੁ ਦਾ ਹੁੰਦਾ ਸੀ? ਸਾਰਿਆਂ ਦਾ ਤੇ ਨਹੀਂ ਨਾ। ਬ੍ਰਾਹਮਣ ਪੜ੍ਹ ਸਕਦਾ ਤੇ ਛੱਤਰੀ ਸੁਣ ਸਕਦਾ, ਵੈਸ ਤੇ ਸ਼ੂਦਰ ਨੂੰ ਤੇ ਲਾਗੇ ਨਹੀਂ ਸੀ ਜਾਣ ਦਿੱਤਾ, ਉਹ ਤੇ ਵਿਚਾਰੇ ਉਤਰਾਂ ਰਹਿ ਗਏ ਨਾ। ਫਿਰ ਇਹਨਾਂ ਨੂੰ ਪੜ੍ਹਨ ਵਾਸਤੇ, ਇਹਨਾਂ ਨੂੰ ਸਮਝਣ ਵਾਸਤੇ ਬਹੁਤੀ ਤੀਖਣ ਬੁੱਧੀ ਹੋਣੀ ਚਾਹੀਦੀ ਹੈ। ਬਹੁਤਾ ਸਮਾਂ ਵਿਆਕਰਨ ਦੀ ਵਿਚਾਰ ਕਰੇ, ਸੰਸਕ੍ਰਿਤ ਪੜ੍ਹੇ, ਫਿਰ ਉਹਦੀ ਸਮਝ ਪਵੇ ਤੇ ਫਿਰ ਇਹਨਾਂ ਦਾ ਉਪਦੇਸ਼ ਗ੍ਰਹਿਣ ਕਰ ਸਕਦਾ। ਤੇ ਉਹ ਵੀ ਸਾਰੇ ਨਹੀਂ, ਬ੍ਰਾਹਮਣ ਪੜ੍ਹ ਸਕਦਾ ਹੈ, ਛੱਤਰੀ ਸੁਣ ਸਕਦਾ, ਪੜ੍ਹ ਨਹੀਂ ਸਕਦਾ। ਉਹ ਵੀ ਸ਼ੂਦਰ ਤੇ ਵੈਸ਼ ਨੂੰ ਨਾ ਪੜ੍ਹਨ ਦਾ ਤੇ ਨਾ ਸੁਣਨ ਦਾ ਅਧਿਕਾਰ। ਜੇ ਕੋਈ ਸ਼ੂਦਰ ਤੇ ਵੈਸ਼ ਪੜ੍ਹਦਾ ਸੀ, ਉਹਦੀ ਜ਼ੁਬਾਨ ਕੱਟ ਦਿੱਤੀ ਜਾਂਦੀ। ਜੇ ਕਿਤੇ ਸੁਣਦੇ ਸਨ ਵੇਦਾਂ ਸ਼ਾਸਤਰਾਂ ਦਾ ਗਿਆਨ, ਉਹਨਾਂ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਵੀ ਤੁਸੀਂ ਨੀਚ ਦੇ, ਤੁਸੀਂ ਨਹੀਂ ਇਹ ਕਰਮ ਕਰ ਸਕਦੇ।
ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉੱਥੇ ਫਿਰ ਬਚਨ ਉਚਾਰਨ ਕੀਤਾ, ਕਹਿਣ ਲੱਗੇ ਸੁਣੋ ਭਾਈ, ਜੈਸੀ ਧਰਤੀ ਉੱਪਰ ਮੇਘਲਾ ਬਰਸਤ ਹੈ, ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਾਹੀ। ਪਿਆਰਿਓ, ਬੱਦਲ ਆਉਂਦੇ ਨੇ ਤੇ ਆਣ ਕੇ ਵਰਖਾ ਕਰਦੇ ਨੇ, ਧਰਤੀ ਦੇ ਉੱਪਰ ਵਰਖਾ ਕਰਦੇ ਨੇ, ਮੀਂਹ ਪਾਉਂਦੇ ਨੇ, ਤੇ ਕੀ ਧਰਤੀ ਦੇ ਵਿੱਚ ਪਾਣੀ ਨਹੀਂ ਹੈਗਾ? ਧਰਤੀ ਦੇ ਵਿੱਚ ਵੀ ਤੇ ਪਾਣੀ ਹੈਗਾ ਨਾ। ਤੇ ਜਦੋਂ ਧਰਤੀ ਦੇ ਵਿੱਚ ਪਾਣੀ ਹੈਗਾ ਤੇ ਫਿਰ ਬੱਦਲਾਂ ਨੂੰ ਮੀਂਹ ਪਾਉਣ ਦੀ ਕੀ ਲੋੜ ਆ? ਕੋਈ ਫਾਇਦਾ ਹੈ ਬੱਦਲਾਂ ਦੇ ਮੀਂਹ ਪਾਣ ਦੇ ਪਾਣੀ ਦਾ? ਕਹਿੰਦੇ ਮਹਾਰਾਜ ਹੈਗਾ। ਸਤਿਗੁਰੂ ਕਹਿੰਦੇ ਕੀ? ਕਹਿੰਦੇ ਜੀ ਜਿਹੜਾ ਧਰਤੀ ਦਾ ਪਾਣੀ ਆ ਸਾਰੇ ਨਹੀਂ ਪ੍ਰਾਪਤ ਕਰ ਸਕਦੇ। ਧਰਤੀ ਵਿੱਚੋਂ ਪਾਣੀ ਕੱਢਣ ਵਾਸਤੇ ਉਹਨਾਂ ਸਮਿਆਂ ਦੇ ਹਿਸਾਬ ਦੇ ਨਾਲ ਖੂਹ ਲਵਾਉਣਾ ਪੈਂਦਾ ਸੀ ਤੇ ਖੂਹ ਦਾ ਖਰਚਾ ਬੜਾ, ਸਾਰੇ ਨਹੀਂ ਸੀ ਖੂਹ ਲਵਾ ਸਕਦੇ। ਤੇ ਇਹ ਜਿਹੜੇ ਬੱਦਲ ਆਉਂਦੇ ਨੇ ਨਾ ਬੱਦਲ, ਇਹ ਤੇ ਮਾਨੋ ਬਹੁਤ ਵੱਡਾ ਪਰਉਪਕਾਰ ਕਰਦੇ ਸੰਸਾਰ ਦੇ ਜੀਵਾਂ ਤੇ, ਜਿਹੜਾ ਉੱਪਰੋਂ ਆਣ ਕੇ ਵਰਖਾ ਕਰਦੇ ਨੇ, ਇਹ ਤੇ ਬਹੁਤ ਵੱਡਾ ਪਰਉਪਕਾਰ ਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਹੀ ਸਮਝ ਲਓ ਜਿਹੜੇ ਵੇਦ ਸ਼ਾਸਤਰ ਨੇ ਉਹ ਧਰਤੀ ਦੇ ਪਾਣੀ ਦੇ ਸਮਾਨ। ਜਿਵੇਂ ਧਰਤੀ ਦਾ ਪਾਣੀ ਹਰ ਇੱਕ ਜੀਵ ਪ੍ਰਾਪਤ ਨਹੀਂ ਕਰ ਸਕਦਾ, ਬੜੀ ਮੁਸ਼ੱਕਤ ਕਰਨੀ ਪੈਂਦੀ ਹੈ, ਮਾਇਆ ਖਰਚਣੀ ਪੈਂਦੀ ਬਹੁਤੀ, ਫਿਰ ਜਾ ਕੇ ਪ੍ਰਾਪਤ ਹੁੰਦਾ, ਤੇ ਸਾਰਿਆਂ ਨੂੰ ਨਹੀਂ। ਇਸੇ ਤਰ੍ਹਾਂ ਵੇਦਾਂ ਸ਼ਾਸਤਰਾਂ ਦਾ ਜਿਹੜਾ ਗਿਆਨ ਹੈ ਉਹ ਧਰਤੀ ਦੇ ਪਾਣੀ ਦੀ ਤਰ੍ਹਾਂ। ਤੇ ਤੁਸੀਂ ਆਪ ਹੀ ਮੰਨਿਆ ਵੀ ਜਿਹੜੇ ਬੱਦਲ ਨੇ ਉੱਤੋਂ ਆਣ ਕੇ ਵਰਖਾ ਕਰਦੇ ਨੇ ਤੇ ਬਹੁਤ ਵੱਡਾ ਪਰਉਪਕਾਰ ਕਰਦੇ ਨੇ, ਤੇ ਜਦੋਂ ਵਰਖਾ ਪੈਂਦੀ ਹੈ ਸਾਰਿਆਂ ਦੇ ਘਰਾਂ ਤੇ ਹੀ ਪੈਂਦੀ ਹੈ। ਇਹ ਤੇ ਹੈ ਨਹੀਂ ਵੀ ਬ੍ਰਾਹਮਣਾਂ ਤੇ ਛੱਤਰੀਆਂ ਦੇ ਘਰਾਂ ਤੇ ਉਹਨਾਂ ਦੀ ਪੈਲੀ ਵਿੱਚ, ਉਹਨਾਂ ਦੀ ਜ਼ਮੀਨ ਵਿੱਚ ਵਰਖਾ ਪੈ ਜਾਂਦੀ ਹੋਵੇ ਤੇ ਸ਼ੂਦਰ ਵੈਸ਼ਾਂ ਦੇ ਘਰ ਸੁੱਕੇ ਰਹਿ ਜਾਂਦੇ, ਨਹੀਂ ਨਾ। ਕਹਿੰਦੇ ਜੀ ਨਹੀਂ, ਮੀਂਹ ਦਾ ਪਾਣੀ ਸਾਰਿਆਂ ਦੇ ਵਾਸਤੇ ਸਾਂਝਾ, ਤੇ ਮੀਂਹ ਦਾ ਪਾਣੀ ਪ੍ਰਾਪਤ ਕਰਨ ਵਾਸਤੇ ਬਹੁਤੀ ਮਿਹਨਤ ਮੁਸ਼ੱਕਤ ਤੇ ਮਾਇਆ ਖਰਚਣ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਇਹ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ ਇਹ ਸਾਰਿਆਂ ਵਾਸਤੇ ਸਾਂਝੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨਾ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕਉ ਸਾਂਝਾ। ਕੋਈ ਵੀ ਪੜ੍ਹ ਲਵੇ ਇਹਨੂੰ, ਕੋਈ ਰੋਕ ਨਹੀਂ ਵੀ ਫਲਾਣੀ ਜਾਤ ਵਾਲਾ ਬਾਣੀ ਨਹੀਂ ਪੜ੍ਹ ਸਕਦਾ, ਫਲਾਣੀ ਵਾਲਾ ਪੜ੍ਹ ਤੇ ਸੁਣ ਸਕਦਾ, ਨਹੀਂ, ਕੋਈ ਵੀ ਪੜ੍ਹੇ।
ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਸੰਸਾ ਨਹੀਂ ਅੰਤ ਪਰਮਗਤ ਪਾਏ। ਕੋਈ ਵੀ ਗਾ ਲਵੇ, ਕੋਈ ਵੀ ਸੁਣ ਲਵੇ, ਕੋਈ ਸ਼ੰਕਾ ਨਹੀਂ ਇਹਦੇ ਵਿੱਚ। ਤੇ ਜਿਹੜਾ ਵੀ ਗਾਵੇਗਾ, ਸੁਣੇਗਾ, ਉਹਦੀ ਪਰਮ ਗਤੀ ਹੋਵੇਗੀ। ਇਹ ਬਾਣੀ ਜਿਹੜੀ ਹੈ, ਇਹ ਮੀਂਹ ਦੇ ਜਲ ਦੀ ਤਰ੍ਹਾਂ, ਬੱਦਲਾਂ ਦੇ ਪਾਣੀ ਦੀ ਤਰ੍ਹਾਂ, ਇਹਨੂੰ ਇਹਦੇ ਗਿਆਨ ਨੂੰ ਸਮਝਣਾ, ਪ੍ਰਾਪਤ ਕਰਨਾ ਬਹੁਤੀ ਮੁਸ਼ੱਕਤ ਦੀ ਲੋੜ ਨਹੀਂ, ਬਹੁਤੀ ਮੁਸ਼ੱਕਤ ਦੀ ਲੋੜ ਨਹੀਂ। ਸੁਖੈਨ ਸਮਝ ਵਿੱਚ ਆ ਜਾਂਦੀ। ਤੇ ਸਾਰਿਆਂ ਵਾਸਤੇ ਜਿਵੇਂ ਬੱਦਲਾਂ ਦੀ ਵਰਖਾ ਸਾਰਿਆਂ ਉੱਪਰ ਪਰਉਪਕਾਰ ਹੈ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਸਾਰਿਆਂ ਉੱਤੇ ਪਰਉਪਕਾਰ ਕੀਤਾ ਗੁਰੂ ਨਾਨਕ ਸਾਹਿਬ ਨੇ। ਇਹ ਫਾਲਤੂ ਨਹੀਂ, ਇਹ ਤੇ ਬਹੁਤ ਵੱਡਾ ਮਹਾਨ ਸਤਿਗੁਰੂ ਸਾਹਿਬ ਜੀ ਦਾ ਪਰਉਪਕਾਰ ਹੈ। ਬਹੁਤੀ ਵੱਡੀ ਦਇਆ ਕੀਤੀ ਉਹਨਾਂ ਨੇ ਸੰਸਾਰ ਦੇ ਜੀਵਾਂ ਤੇ। ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਾਹੀ। ਜੈਸੇ ਧਰਤੀ ਮੱਧੇ ਪਾਣੀ ਪ੍ਰਗਾਸਿਆ, ਬਿਨ ਪੱਗਾਂ ਵਰਸਤ ਫਿਰਾਹੀ। ਧਰਤੀ ਦੇ ਵਿੱਚ ਪਾਣੀ ਹੈ, ਪਰ ਬਿਨਾਂ ਪੈਰਾਂ ਤੋਂ ਆਉਂਦੇ ਨੇ ਬੱਦਲ, ਉਹਨਾਂ ਦੇ ਪੈਰ ਕੋਈ ਨਹੀਂ, ਫਿਰ ਵੀ ਧਰਤੀ ਤੇ ਵਰਖਾ ਕਰਦੇ ਨੇ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਹੇ ਸਮਾਹੀ। ਇਸ ਤਰ੍ਹਾਂ ਤੁਸੀਂ ਆਪਣੇ ਮਨ ਦਾ ਭਰਮ ਦੂਰ ਕਰੋ ਵੀ ਗੁਰੂ ਨਾਨਕ ਦੀ ਬਾਣੀ ਵਾਧੂ ਨਹੀਂ, ਇਹ ਬਹੁਤ ਵੱਡਾ ਪਰਉਪਕਾਰ ਹੈ। ਇਹ ਬਹੁਤ ਵੱਡਾ ਪਰਉਪਕਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਸੰਸਾਰੀ ਜੀਵਾਂ ਦੇ ਉੱਤੇ ਕੀਤਾ। ਇਸ ਕਰਕੇ ਬਾਣੀ ਦੀ ਮਹਾਨਤਾ ਵੇਦਾਂ ਸ਼ਾਸਤਰਾਂ ਦੇ ਗਿਆਨ ਦੇ ਨਾਲੋਂ ਵੀ ਜ਼ਿਆਦੀ ਹੈ।